ਵਾਹਿਗੁਰੂ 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 ਵਾਹਿਗੁਰੂ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਮਹਾਰਾਜ ਆਖਦੇ ਨੇ ਕਿ ਇਸ ਸੰਸਾਰ ਦੀਆਂ ਜਿੰਨੀਆਂ ਵੀ ਵਸਤੂਆਂ ਨੇ, ਉਹ ਭਾਵੇਂ ਸ਼ਹਿਦ ਹੋਵੇ, ਭਾਵੇਂ ਮਿਸ਼ਰੀ ਹੋਵੇ, ਭਾਵੇਂ ਖੰਡ ਹੋਵੇ, ਭਾਵੇਂ ਸ਼ੱਕਰ ਹੋਵੇ, ਭਾਵੇਂ ਮੱਝ ਦਾ ਮਿੱਠਾ ਦੁੱਧ ਹੋਵੇ, ਰੱਬ ਦੇ ਬਰਾਬਰ ਕੋਈ ਵੀ ਪੁੱਜ ਨਹੀਂ ਸਕਦੀ। ਰੱਬ ਦੇ ਨਾਮ ਦੇ ਵਿੱਚ ਏਡੀ ਮਿਠਾਸ ਆ। ਜਿਹੜਾ ਜੀਵ ਉਹ ਪਰਮਾਤਮਾ ਵਾਹਿਗੁਰੂ ਨੂੰ ਯਾਦ ਕਰਦਾ, ਕਹਿੰਦੇ ਨੇ ਉਹਨੂੰ ਇਹ ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਦੀ ਲਤ ਲੱਗ ਜਾਂਦੀ ਹੈ, ਮਿਠਾਸ ਰੂਪੀ। ਕਹਿੰਦੇ ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਐਸੀ ਮਿਠਾਸ ਵਾਲਾ ਕਿ ਇਹਦੇ ਬਰਾਬਰ ਸੰਸਾਰ ਦੇ ਜਿੰਨੇ ਵੀ ਪਦਾਰਥ ਆ, ਉਹ ਪੋ ਨਹੀਂ ਸਕਦੇ।